ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਹਰ ਜ਼ਿਲ੍ਹੇ ਦੇ ਵਿੱਚ ਔਰ ਹਰ ਮੰਡਲ ਦੇ ਵਿੱਚ ਪਾਰਟੀ ਵਰਕਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਜ਼ਿਲ੍ਹਾ ਪ੍ਰਧਾਨਾਂ ਦੇ, ਮੰਡਲ ਪ੍ਰਧਾਨਾਂ ਦੀ ਚੋਣ ਕੀਤੀ ਜਾ ਰਹੀ ਹੈ। ਉਸ ਦੇ ਤਹਿਤ ਪਟਿਆਲਾ ਜ਼ਿਲ੍ਹਾ ਦਿਹਾਤੀ ਦਾ ਪ੍ਰਧਾਨ ਹਰਮੇਸ਼ ਡਕਾਲਾ ਨੂੰ ਚੁਣਿਆ ਗਿਆ ਹੈ। ਮਹਾਰਾਣੀ ਪ੍ਰਨੀਤ ਕੌਰ ਦਾ ਧੰਨਵਾਦ ਕੀਤਾ ਔਰ ਮਹਾਰਾਣੀ ਪ੍ਰਨੀਤ ਕੌਰ ਨੇ ਵੀ ਵੀਡੀਓ ਕਾਲ ਦੇ ਰਾਹੀਂ ਪਾਰਟੀ ਵਰਕਰਾਂ ਨੂੰ ਸੰਬੋਧਨ ਕੀਤਾ ਤੇ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੇ ਨਾਲ ਹਾਂ ਔਰ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਵਰਕਰਾਂ ਨੇ ਸ਼ੁਰੂ ਕਰ ਦਿੱਤੇ ਹੈ। 2027 ਕੀ ਤਿਆਰੀਆਂ ਭਾਜਪਾ ਵੱਲੋਂ ਪੰਜਾਬ ਦੇ ਵਿੱਚ ਕਰ ਦਿੱਤੀ ਗਈ ਹੈ ਔਰ ਇਸਕਾ ਨਾਮ ਆਪਰੇਸ਼ਨ 2027 ਜਿਹੜਾ ਕਿ ਰੱਖਿਆ ਗਿਆ ਹੈ, ਜਿਸਕੇ ਤਹਿਤ ਪੰਜਾਬ ਦੇ ਵਿੱਚ ਬੀਜੇਪੀ ਕੀ ਸਰਕਾਰ ਬਣਾਉਣੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੌਜੂਦਾ ਜੋ ਸਰਕਾਰ ਹੈ, ਉਹ ਉਨ ਲੋਕਾਂ ਤੇ ਜਿਹੜਾ ਕੋਈ ਬੀਜੇਪੀ 'ਚ ਸ਼ਾਮਿਲ ਹੁੰਦਾ ਹੈ, ਉਸ ਤੇ ਵਿਜੀਲੈਂਸ ਕੀ ਰੇਡ ਕਰਵਾ ਰਹੀ ਹੈ। ਇਸ ਤਰ੍ਹਾਂ ਕੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਕੋਈ ਵੀ ਵਿਅਕਤੀ ਕਿਸੇ ਪਾਸੇ ਜਾਣ ਲਈ ਆਜ਼ਾਦ ਹੈ।
ਮੈਂ ਹਾਈ ਕਮਾਂਡ ਦਾ, ਬੀਜੇਪੀ ਸਾਰੀ ਤੇ ਮੇਰੇ ਜੋ ਲੀਡਰ ਮਹਾਰਾਣੀ ਪ੍ਰਨੀਤ ਕੌਰ, ਬੀਬਾ ਜੈਂਦਰ ਕੌਰ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਸਾਡੇ ਪ੍ਰਧਾਨ ਸਟੇਟ ਦੇ ਸ੍ਰੀ ਜਾਖੜ ਸਾਹਿਬ ਤੇ ਅਸ਼ਵਨੀ ਸ਼ਰਮਾ ਜੀ, ਦੋਨੇ ਸਟੇਟ ਦੇ ਪ੍ਰਧਾਨ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਤੇ ਮੈਨੂੰ ਤੀਜੀ ਵਾਰ ਮਾਣ ਬਖਸ਼ਿਆ, ਸਤਿਕਾਰ ਮਿਲਿਆ। ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆਈ ਹੈ, ਇਹਦੇ ਮੈਂ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਪਹਿਲਾਂ ਵੀ ਮੈਂ ਕੰਮ ਕਰਿਆ, ਮੇਰੀ ਟੀਮ ਬਹੁਤ ਸਾਥ ਦਿੱਤਾ ਮੇਰੀ ਟੀਮ ਨੇ, ਇਸ ਕਰਕੇ ਮੈਂ ਹੋਰ ਅੱਗੇ ਪਾਰਟੀ ਨੂੰ ਵਧਾ ਕੇ ਅੱਗੇ ਲੈ ਕੇ ਜਾਵਾਂਗਾ। ਪੰਜਾਬ 'ਚ ਅੱਜ ਨਵੇਂ ਪ੍ਰਧਾਨ ਚੁਣੇ ਗਏ ਆ, ਸੋ ਇਹ 27 ਦੀ ਸਾਡੀ ਅੱਜ ਤੋਂ ਨੀਂਹ ਰੱਖੀ ਗਈ ਹੈ। ਇਹ ਤਾਂ ਇੱਕ ਸਿਆਸੀ ਸਟੰਟ ਹੁੰਦਾ, ਜਦ ਕਿ ਉਹ ਜੇ ਕਿਤੇ ਉਹ ਆਪ 'ਚ ਚਲਿਆ ਜਾਂਦਾ, ਸ਼ਾਇਦ ਨਾ ਹੁੰਦਾ। ਇਸ ਸਾਡੇ ਨਾਲ ਬਹੁਤ ਵੱਡੀ ਸੰਖਿਆ 'ਚ ਵਰਕਰ, ਜੋ ਸਾਡੀ ਟੀਮ ਆ ਬਹੁਤ ਵੱਡੀ ਆ, ਪਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਹੋਰ ਬਹੁਤ ਕਈ ਗੁਣਾ ਸਾਡੇ ਨਾਲ ਜੁੜਨ ਲਈ ਤਿਆਰ ਆ। ਤੇ ਸਾਡੇ ਪਹਿਲਾਂ ਪਿੰਡਾਂ 'ਚ ਜਿਹੜੀ ਪ੍ਰੋਬਲਮ ਲੋਕ ਕਹਿੰਦੇ ਸੀ, ਅੱਜ ਪਿੰਡਾਂ 'ਚ ਵੀ ਪੂਰੀ ਚਰਚਾ ਇਸ ਗੱਲ ਦੀ ਕਿ ਆਉਣ ਵਾਲਾ ਟਾਈਮ ਬੀਜੇਪੀ ਦਾ, ਕਿਉਂਕਿ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਵੀ, ਆਪ ਵਾਲੇ ਵੀ ਦੇਖ ਲਏ, ਆ ਬਦਲਾਅ ਵੀ ਦੇਖ ਲਿਆ ਤੁਸੀਂ।
ਪੰਜਾਬ ਬੀਜੇਪੀ ਦੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਮੇਸ਼ ਗੋਇਲ ਜੈਸੇ ਅਣਥੱਕ ਵਰਕਰ ਅਤੇ ਗਰੀਬਾਂ ਦੇ ਮਸੀਹਾ, ਹਰ ਟਾਈਮ ਕੰਮ ਦੇ ਵਿੱਚ ਲੱਗੇ ਰਹਿੰਦੇ ਨੇ, ਜ਼ਿਲ੍ਹੇ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ 27 ਦਾ ਜਿਹੜਾ ਟਾਈਮ ਹੈ, ਇਹ ਬੀਜੇਪੀ ਸਰਕਾਰ ਬਣੇਗੀ।
ਭਾਰਤੀ ਜਨਤਾ ਪਾਰਟੀ ਅੱਜ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ ਤੇ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਬਹੁਤ ਚੇਂਜਿਸ ਆਏ ਨੇ। ਲੋਕਾਂ ਨੂੰ ਲੱਗਦਾ ਹੈ ਕਿ ਅਗਰ ਸਾਡੇ ਸਮਾਜ ਦਾ ਸੁਧਾਰ ਕੋਈ ਕਰ ਸਕਦਾ ਹੈ, ਸਾਡੇ ਦੇਸ਼ ਦਾ ਸੁਧਾਰ ਤਾਂ ਹੋ ਹੀ ਰਿਹਾ, ਅਗਰ ਸਾਡੇ ਪੰਜਾਬ ਦਾ ਵੀ ਸੁਧਾਰ ਕੋਈ ਕਰ ਸਕਦਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ। ਉਹਦੇ ਕਈ ਕਾਰਨ ਨੇ। ਦੇਖੋ, ਅੱਜ ਆਪਾਂ ਆਪਣੇ ਮਾਹੌਲ ਦੇਖੀਏ ਆਮ ਆਦਮੀ ਪਾਰਟੀ ਦਾ, ਤਾਂ ਕੀ ਆਪਾਂ ਨੂੰ ਲੱਗਦਾ ਕਿ ਆਪਾਂ ਇੱਥੇ ਇਸ ਮਾਹੌਲ ਦੇ ਵਿੱਚ ਸੇਫ ਹਾਂ? ਨਾ ਕਿਸਾਨ ਨੇ, ਉਹਨਾਂ ਦੀਆਂ ਜ਼ਮੀਨਾਂ ਖੋਹੀਆਂ, ਉਹਨਾਂ ਦਾ ਪਲਾਨ ਬਣ ਗਿਆ ਹੈ, ਹੈ ਨਾ? ਇੱਥੇ ਔਰਤਾਂ ਨੇ, ਉਹ ਸੁਰੱਖਿਅਤ ਆਪਦੇ ਆਪ ਨੂੰ ਮਹਿਸੂਸ ਨਹੀਂ ਕਰਦੀਆਂ। ਤਾਂ ਮੈਨੂੰ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਹੈ। 2027 ਦੇ ਵਿੱਚ ਅਸੀਂ ਪੂਰਨ ਬਹੁਮਤ ਦੇ ਨਾਲ ਇੱਥੇ ਸਰਕਾਰ ਬਣਾਉਣ ਜਾ ਰਹੇ ਹਾਂ।
ਉਹਨਾਂ 'ਚ ਖਾਸੀਅਤ ਹੈ ਕਿ ਉਹ ਸਭ ਨੂੰ ਨਾਲ ਲੈ ਕੇ ਚੱਲ ਰਹੇ ਨੇ। ਪਿਛਲੇ ਵਾਰੀ ਵੀ ਉਹਨਾਂ ਨੇ ਜਿਸ ਤਰ੍ਹਾਂ ਕਿ ਦੋਵੇਂ ਮਤਲਬ ਪਾਰਟੀ ਨਵੇਂ ਪੁਰਾਣੇ ਦਾ ਚੱਕਰ ਪਿਆ ਸੀ, ਉਹਨਾਂ ਨੇ ਉਸ ਚੱਕਰ ਨੂੰ ਬੜੇ ਅੱਛੀ ਤਰ੍ਹਾਂ ਤੋਂ ਡੀਲ ਕਰਕੇ ਪਾਰਟੀ 'ਚ ਏਕਾ ਰੱਖਿਆ ਹੈ। ਸਾਨੂੰ ਵਿਸ਼ਵਾਸ ਹੈ ਉਹ ਅੱਗੇ ਵੀ ਪਾਰਟੀ ਨੂੰ ਨਵੀਆਂ ਉਚਾਈਆਂ ਤੇ, ਕਿਉਂਕਿ ਅੱਗੇ ਜੋ ਪੀਰੀਅਡ ਆ ਰਿਹਾ ਉਹ ਬਹੁਤ ਚੈਲੰਜਿੰਗ ਪੀਰੀਅਡ ਹੈ ਹਰ ਇੱਕ ਪਾਰਟੀ ਵਾਸਤੇ, ਖਾਸ ਕਰ ਭਾਰਤੀ ਜਨਤਾ ਪਾਰਟੀ ਵਾਸਤੇ। ਤੇ ਸਾਨੂੰ ਉਮੀਦ ਹੈ ਕਿ ਉਹ ਉਸ ਚੈਲੰਜ ਨੂੰ ਪੂਰਾ ਕਰਕੇ ਪਾਰਟੀ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਜਾਣਗੇ।
ਠੀਕ ਹੈ।
ਪਟਿਆਲਾ ਸਾਊਥ ਦੇ ਵਿੱਚ 15 ਸਰਕਲ ਪ੍ਰਧਾਨਾਂ ਨੇ ਆਪਣੇ ਉਹਨਾਂ ਦੇ ਡੈਲੀਗੇਸ਼ਨਾਂ ਦੇ ਆਧਾਰ ਤੇ ਇਹ ਚੋਣ ਹੋਈ ਹੈ, ਜਿਸ ਦੇ ਵਿੱਚ ਹਰਮੇਸ਼ ਡਕਾਲਾ ਜੀ ਜੋ ਤੀਸਰੀ ਵਾਰ ਜ਼ਿਲ੍ਹਾ ਪ੍ਰਧਾਨ ਬਣੇ ਨੇ, ਉਹਨਾਂ ਨੇ ਪਾਰਟੀ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਗਏ ਨੇ ਔਰ ਬਹੁਤ ਕਾਰਜਕਰਤਾ ਨਾਲ ਜੋੜੇ ਨੇ। ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਕਾਰਜਕਰਤਾ ਔਰ ਉੱਪਰਲੀ ਸਹਿਮਤੀ ਨਾਲ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਤੀਸਰੀ ਵਾਰ ਚੁਣਿਆ ਗਿਆ ਹੈ। ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਆਸ਼ਾ ਕਰਦੇ ਹਾਂ ਵੀ ਆਉਣ ਵਾਲੇ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਹੀ ਨਿਖਰ ਕੇ ਆਏਗੀ।
ਅੱਜ ਜਿਹੜੇ ਹਰਮੇਸ਼ ਗੋਇਲ ਜੀ ਤੀਜੀ ਵਾਰ ਦੁਬਾਰਾ ਪ੍ਰਧਾਨ ਚੁਣੇ ਗਏ ਨੇ, ਇਹ ਭਾਰਤੀ ਜਨਤਾ ਪਾਰਟੀ ਦੀ ਖੂਬਸੂਰਤੀ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਦੀ ਹੈ। ਇਹ 'ਚ ਬਾਕੀ ਪਾਰਟੀਆਂ ਵਾਂਗੂ ਕੋਈ ਸਿਫਾਰਸ਼ੀ ਕੋਟਾ ਨਹੀਂ ਹੈਗਾ ਕਿ ਸਿਫਾਰਸ਼ ਨਾਲ ਪ੍ਰਧਾਨ ਲਾ ਦਈਏ, ਸਿਫਾਰਸ਼ ਨਾਲ ਜ਼ਿਲ੍ਹਾ ਪ੍ਰਧਾਨ ਲਾ ਦਈਏ। ਸਾਡੇ ਹਰਮੇਸ਼ ਗੋਇਲ ਜੀ ਜ਼ਿਲ੍ਹਾ ਪ੍ਰਧਾਨ ਜਿਹੜੇ ਤੀਸਰੀ ਵਾਰ ਰਿਪੀਟ ਹੋਏ ਨੇ, ਪਿਛਲੇ ਹਫਤੇ ਇਹਨਾਂ ਦੀਆਂ ਵੋਟਾਂ ਹੋਈਆਂ ਸੀਗੀਆਂ ਤਿੰਨ ਪੈਨਲਾਂ ਦੇ ਵਿੱਚ, ਜਿਹਦੇ ਵਿੱਚ 95% ਵੋਟ ਜਿਹੜੀ ਹਰਮੇਸ਼ ਗੋਇਲ ਜੀ ਨੂੰ ਪਈ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਜੀ ਤੇ ਸੁਨੀਲ ਜਾਖੜ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਸਪੈਸ਼ਲ ਤੌਰ ਤੇ ਇਹਨਾਂ ਨੂੰ ਵਧਾਈ ਦਿੱਤੀ ਇਸ VOTING ਦੇ ਵਿੱਚ।
ਇਹ ਵਧਾਈ ਦੇ ਪਾਤਰ ਨੇ ਜੀ। ਇਹਨਾਂ ਨੂੰ 96% ਜਿਹੜੀ ਵੋਟ ਹੈ ਉਹ ਪੋਲ ਹੋਈ ਹੈ। ਜਿੰਨੀ ਕੁ ਇਹਨਾਂ ਦੀ ਤੀਸਰੀ ਟਰਮ ਸੀਗੀ, ਤੀਸਰੀ ਟਰਮ ਦੇ ਵਿੱਚ ਇਹਨਾਂ ਨੇ ਜਿਹੜੀਆਂ ਦੋ ਟਰਮਸ ਨੇ ਪਿਛਲੀਆਂ, ਇਹਨਾਂ ਨੇ ਵਧੀਆ ਕੰਮ ਕੀਤਾ। ਤਾਂ ਜਿਹੜੀ ਸਾਡੀ ਪਾਰਟੀ ਹੈ, ਜਿੰਨੇ ਪਾਰਟੀ ਵਰਕਰਸ ਨੇ, ਉਹਨਾਂ ਨੇ ਇਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਅਤੇ ਅੱਗੇ ਨੂੰ ਵੀ ਸਹਿਯੋਗ ਜਾਰੀ ਰੱਖਾਂਗੇ। ਇਹ 2027 ਦੀ ਅਸੀਂ ਤਿਆਰੀ ਕਰ ਰਹੇ ਹਾਂ।
ਦੇਖੋ, ਮਿਸ਼ਨ 2027 ਦੀ ਤਿਆਰੀ ਹੋ ਚੁੱਕੀ ਹੈ, ਜਿਸ ਦੇ ਤਹਿਤ ਬੀਜੇਪੀ ਪੰਜਾਬ ਨੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੀ ਅਨਾਉਂਸ ਕੀਤੀ ਹੈ। ਇਸੇ ਲੜੀ ਦੇ ਤਹਿਤ ਬੀਜੇਪੀ ਪਟਿਆਲਾ ਸਾਊਥ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਹਰਮੇਸ਼ ਗੋਇਲ ਜੀ ਨੂੰ ਤੀਜੀ ਵਾਰ ਲਗਾਤਾਰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਤਾਂ ਜੋ 2027 ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦੀ ਤਿਆਰੀ ਕੀਤੀ ਜਾ ਸਕੇ। ਰਣਜੀਤ ਗਿੱਲ ਪਹਿਲਾਂ ਆਮ ਆਦਮੀ ਪਾਰਟੀ ਚਲੇ ਗਏ, ਉਦੋਂ ਉਹ ਦੁੱਧ ਧੋਤੇ ਸੀ। ਇੱਕ ਰਾਤ ਦੇ ਵਿੱਚ ਉਹਨਾਂ ਨੇ ਉਹਨੂੰ ਦਾਗੀ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹ ਬੀਜੇਪੀ ਦੇ ਵਿੱਚ ਆ ਗਏ। ਇਹ ਬਿਲਕੁਲ ਪ੍ਰੈਸ਼ਰ ਦੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ, ਦਬਾਅ ਦੀ ਰਾਜਨੀਤੀ ਕਰ ਰਹੀ ਹੈ। ਵਿਜੀਲੈਂਸ ਨੂੰ ਇਹਨਾਂ ਨੇ ਆਪਣਾ ਹੱਥ ਠੋਕਾ ਬਣਾਇਆ ਹੋਇਆ ਹੈ ਤੇ ਜਿੱਥੇ ਇਹਨਾਂ ਦਾ ਦਿਲ ਕਰਦਾ ਵਿਜੀਲੈਂਸ ਦੀ ਰੇਡ ਇਹ ਪਵਾ ਦਿੰਦੇ ਨੇ ਤੇ ਬਾਅਦ ਚ ਉਹ ਚੋਂ ਨਿਕਲਦਾ ਕੁਛ ਨਹੀਂ।
ਅੱਜ ਅਸੀਂ ਡੈਲੀਗੇਟ ਵੀ ਚੁਣੇ ਨੇ ਸਟੇਟ ਪ੍ਰਧਾਨ ਵਾਸਤੇ ਤੇ 9 ਡੈਲੀਗੇਟ ਅਸੀਂ ਚੁਣੇ ਨੇ, ਤਿੰਨ ਤਿੰਨ ਵਿਧਾਨ ਸਭਾ ਚੋਂ ਤਿੰਨ ਤਿੰਨ। ਆਉਣ ਵਾਲਾ ਵਕਤ ਦੇਖੋ 2027 ਜਿਹੜਾ ਹੈਗਾ, ਪਹਿਲਾਂ ਅਸੀਂ ਦੇਖਿਆ ਕਰਦੇ ਸੀ ਵੀ ਸਾਡੇ ਨਾਲ ਲੋਕ ਆ ਨਹੀਂ ਸੀ ਰਹੇ, ਜ਼ਿਮੀਂਦਾਰ ਸੀ, ਸਰਦਾਰ ਲੋਕ ਸੀਗੇ, ਉਹ ਸਾਡੇ ਤੋਂ ਮੂੰਹ ਮੋੜਦੇ ਸੀਗੇ, ਕੁਛ ਪਤਾ ਨਹੀਂ ਕੋਈ ਸਮਝ ਨਹੀਂ ਸੀ। ਪਰ ਹੁਣ ਮੈਂ ਇਹ ਦੇਖ ਰਿਹਾ ਜਦੋਂ ਅਸੀਂ ਕੈਂਪ ਲਾ ਰਹੇ ਹਾਂ, ਜਾ ਰਹੇ ਹਾਂ ਤੇ ਲੋਕਾਂ ਦੇ ਚੰਨਾ ਉਤਸ਼ਾਹ, ਉਹ ਸਾਨੂੰ ਕਹਿੰਦੇ ਨੇ ਸਾਡਾ ਨਾਂ ਨੋਟ ਕਰੋ, ਅਸੀਂ ਤੁਹਾਡੇ ਨਾਲ ਲੱਗਣ ਨੂੰ ਤਿਆਰ ਹਾਂ। ਕਿਤੇ ਸਾਨੂੰ ਉਹ ਬੂਥਾਂ ਤੇ 11 ਮੈਂਬਰ ਨਹੀਂ ਸੀ ਮਿਲਦੇ, ਅੱਜ ਸਾਡੇ ਕੋਲ 20 20 25 25 ਮੈਂਬਰ ਨੇ ਇੱਕ ਇੱਕ ਬੂਥ ਤੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.